ਕਿਸਾਨ ਦੋਸਤੋ, ਮੈਂ ਏਡੀਓ ਸੰਦੀਪ ਸਿੰਘ, ਖੇਤੀਬਾੜੀ ਵਿਭਾਗ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਤੇ ਅੱਜ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾਣਾ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਗੁਰਮੀਤ ਸਿੰਘ ਜੀ, ਪਿੰਡ ਕਲਾਲਮਾਜਰਾ, ਬਲਾਕ ਸਮਰਾਲਾ। ਸਤਿ ਸ਼੍ਰੀ ਅਕਾਲ ਜੀ ਗੁਰਮੀਤ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਅਹ ਕਿਸਾਨ ਵੀਰੋ, ਮੈਂ ਦੱਸ ਦਿਆਂ ਵੀ ਇਹਨਾਂ ਨੇ ਇਸ ਸਾਲ ਲਗਭਗ ਸੱਤ ਏਕੜ ਦੇ ਕਰੀਬ ਝੋਨੇ ਦੀ ਸਿੱਧੀ ਬਿਜਾਈ ਪਹਿਲੇ ਸਾਲ ਕੀਤੀ ਹੈ। ਬੜੀ ਸੋਹਣੀ ਫਸਲ ਹੈ। ਸਿੱਧੀ ਬਿਜਾਈ ਦਾ ਇਹਨਾਂ ਦਾ ਤਜਰਬਾ ਕਿਵੇਂ ਰਿਹਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਅਹ ਗੁਰਮੀਤ ਜੀ, ਸਭ ਤੋਂ ਪਹਿਲਾਂ ਤੁਹਾਡਾ ਇਸ ਯੂ- ਸਾਡੇ YouTube channel ਤੇ ਮੈਂ ਸਵਾਗਤ ਕਰਦਾ ਜੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਆਉਣ ਦਾ ਜੀ।
ਅਹ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡਾ ਤਜਰਬਾ, ਆਪਾਂ ਖੇਤੀ ਖਰਚਿਆਂ ਤੋਂ ਗੱਲ ਸ਼ੁਰੂ ਕਰ ਲੈਂਦੇ ਆ, ਤੇ ਕਿੰਨੇ ਕੁ ਖੇਤੀ ਖਰਚੇ ਘਟੇ ਤੇ ਕਿੱਥੋਂ ਤੁਹਾਨੂੰ ਪ੍ਰੋਤਸਾਹਿਤ ਹੋਏ ਹੋ ਵੀ ਸਿੱਧੀ ਬਿਜਾਈ ਅਸੀਂ ਕਰਨੀ ਹੈ?
ਹਾਂਜੀ, ਪਹਿਲੀ ਗੱਲ ਤਾਂ ਇਹ ਡਾਕਟਰ ਸਾਹਿਬ, ਤੁਹਾਡੇ ਵਿਭਾਗ ਦਾ ਇੱਕ ਕੈਂਪ ਲੱਗਿਆ ਸੀਗਾ ਜੀ ਚੱਕ ਮਾਫੀ ਸੁਰਿੰਦਰ ਸਿੰਘ ਦੇ ਖੇਤ 'ਚ।
ਹਾਂਜੀ।
ਜਦ ਅਸੀਂ ਜਾ ਕੇ ਉੱਥੇ ਝੋਨਾ ਦੇਖਿਆ, ਸਾਨੂੰ ਪਛਾਣ ਨਾ ਆਵੇ ਵੀ ਝੋਨਾ ਇਹ ਕੱਦੂ ਵਾਲਾ ਜਾਂ ਸੁੱਕਾ।
ਜੀ।
ਉਹਦੇ 'ਚ ਅਸੀਂ ਕਿਹਾ ਵੀ ਅਸੀਂ ਗਾਹਾਂ ਨੂੰ ਲਾਵਾਂਗੇ, ਪਰ ਅਸੀਂ ਜਦ ਲਾਉਣ ਲੱਗੇ ਤਾਂ ਲੋਕਾਂ ਨੇ ਸਾਨੂੰ ਕਾਫੀ ਮਖੌਲ ਵੀ ਕੀਤੇ, ਪਰ ਜਦ ਅਸੀਂ ਲਾਇਆ ਇਹ ਤੇ ਹੁਣ ਸਾਨੂੰ ਲੋਕ ਦੇਖਣ ਆਉਂਦੇ ਨੇ ਜੀ ਸਾਡਾ ਇਹ ਝੋਨਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਇਹਦੇ 'ਚ ਖਰਚਿਆਂ ਦੀ ਗੱਲ ਕਰੀਏ, ਪਹਿਲੀ ਗੱਲ ਤਾਂ ਸਾਨੂੰ ਲੇਬਰ ਕੋ ਨਹੀਂ ਗਏ ਜੀ ਅਸੀਂ ਬਿਲਕੁਲ ਹੀ।
ਜੀ।
ਤੇ ਉਹ ਤੋਂ ਅਸੀਂ ਮਸ਼ੀਨ ਨਾਲ ਜਿਹੜੀ ਮਹਿਕਮੇ ਨੇ ਸਾਨੂੰ ਪ੍ਰੋਵਾਈਡ ਕਰਾਈ, ਅਸੀਂ ਉਹਦੇ ਨਾਲ ਬੀਜਤਾ ਜੀ।
ਹਾਂਜੀ।
ਬੀਜਣ ਤੋਂ ਬਾਅਦ ਜੀ ਤੁਸੀਂ ਦੇਖੋ ਸਾਡੀ ਬਿਜਾਈ ਤੋਂ ਅੱਜ ਜਿਹੜਾ ਹੁਣ ਦਾ ਰੇਟ ਚੱਲਿਆ ਚਾਰ ਹਜ਼ਾਰ ਤੋਂ ਬਿਆਲੀ ਸੌ ਰੁਪਏ ਚੱਲਿਆ ਜੀ, ਉਹ ਸਾਡਾ ਬਚਤ ਹੋ ਗਈ ਜੀ।
ਜੀ। ਬਿਲਕੁਲ।
ਕੱਦੂ ਕਰਨ ਦੀ ਸਾਨੂੰ ਝੰਜਟ ਖਤਮ ਹੋ ਗਿਆ ਜੀ, ਅਸੀਂ ਆਈ ਨਹੀਂ ਖੇਤ, ਵੱਟਾਂ ਨਹੀਂ ਲਵਾਈਆਂ ਜੀ, ਨਾ ਅਸੀਂ ਆਪ ਲਾਈਆਂ ਨਾ ਅਸੀਂ ਲੇਬਰ ਤੋਂ ਲਵਾਈਆਂ।
ਹਾਂਜੀ।
ਤੇ ਅਸੀਂ ਫਿਰਦਾ ਫਿਰਦਾ ਜਿਵੇਂ ਮਹਿਕਮੇ ਨੇ ਸਾਨੂੰ ਦੱਸਿਆ ਜੀ, ਅਸੀਂ ਉਨਾ ਕੁ ਪਾਣੀ ਦੀ ਇਹਦੀ ਵਰਤੋਂ ਕਰਦੇ ਰਹੇ ਜੀ।
ਹਾਂਜੀ।
ਉਹਦੇ ਨਾਲ ਤੁਸੀਂ ਹੁਣ ਆ ਕੇ ਸਾਡੇ ਖੇਤ ਦੇ ਵਿੱਚ ਇੱਕ ਵਾਰੀ ਵਿਜ਼ਿਟ ਕਰਕੇ ਦੇਖ ਸਕਦੇ ਹੋ ਵੀ ਅਸੀਂ ਵੀ ਜਿਵੇਂ ਡੋਲਦੇ ਤੇ ਤੁਸੀਂ ਡੋਲਿਓ ਨਾ ਗਾਹਾਂ ਨੂੰ, ਲਾਇਓ ਜ਼ਰੂਰ।
ਹਾਂਜੀ, ਠੀਕ ਹੈ ਜੀ।
ਲਾ ਕੇ ਚਾਹੇ ਤੁਸੀਂ ਭਾਵੇਂ ਦੀ ਆਪਣਾ ਘੱਟ ਰਕਬਾ ਇਹਦੇ ਥੱਲੇ ਲੈ ਕੇ ਆਇਓ, ਪਰ ਲੈ ਕੇ ਜ਼ਰੂਰ ਆਇਓ, ਤੁਹਾਨੂੰ ਤਜਰਬਾ ਹੋ ਜਾਊਗਾ। ਬੂਟਿਆਂ ਦੀ ਗਿਣਤੀ ਇੰਨੀ ਜ਼ਿਆਦੇ ਆ ਖੇਤ ਦੇ ਵਿੱਚ ਵੀ ਜੇ ਆਪਾਂ ਲੇਬਰ ਤੋਂ ਲਵਾਉਂਦੇ ਆ ਨਹੀਂ ਹੋ ਸਕਦੀ ਉਨੀ।
ਜੀ।
ਤੇ ਬਾਕੀ ਬਿਮਾਰੀ ਦਾ ਕੋਈ ਝੰਜਟ ਨਹੀਂਗਾ ਜੀ। ਇੱਕ ਸਾਨੂੰ ਹੁਣ ਦੇਖੋ ਤੁਸੀਂ ਖਾਦ ਪਾਉਣ ਦਾ, ਜੇ ਸਾਨੂੰ ਨਹੀਂ ਲੇਬਰ ਮਿਲਦੀ ਅਸੀਂ ਆਪਣਾ ਆਪ ਵੀ ਪਾ ਲੈਂਦੇ ਆ।
ਆ ਬਹੁਤੇ ਹੁਣ ਕਿਸਾਨ ਵੀਰ ਆਪਾਂ ਲੇਬਰ ਤੋਂ ਹੀ ਖਾਦ ਪਾਉਂਦੇ ਆ ਵੀ ਕੱਦੂ ਵਾਲੇ ਖੇਤ 'ਚ ਤੁਰਨਾ ਔਖਾ।
ਹਾਂ, ਕੱਦੂ ਦੇ ਖੇਤ 'ਚ ਤੁਰਨਾ ਔਖਾ। ਇਹਦੇ ਵਿੱਚ ਫਿਰ ਕੇ ਤੁਸੀਂ ਆਮ ਇੰਨਾ ਦੇਖਦੇ ਰਹਿੰਦੇ ਹੋ ਵੀ ਬੂਟਿਆਂ ਦੀ ਗਿਣਤੀ ਕਿੰਨੀ ਹੋ ਗਈ ਸਾਡੀ।
ਜੀ। ਹਾਂਜੀ,
ਆਪਾਂ ਜਿਹੜਾ ਦੂਜਾ ਕੱਦੂ ਵਾਲਾ ਉਹਦੇ ਆਪਾਂ ਵੱਟ ਦੇ ਉੱਤੇ ਜੀ ਗੇੜਾ ਮਾਰ ਕੇ ਤਾਂ ਦੇਖ ਲੈਂਦੇ ਆ ਵੀ ਸਾਡਾ ਝੋਨਾ ਵਧੀਆ, ਪਰ ਵਿੱਚ ਨਹੀਂ ਵੜ ਸਕਦੇਗੇ ਕਿਉਂਕਿ ਮਜਬੂਰੀ ਹੁੰਦੀ ਆ।
ਵਿੱਚ ਨਹੀਂ ਖੇਤ ਦੇ ਵੜਦੇ। ਹਾਂਜੀ।
ਹਾਂ, ਰੇਹ ਟਾਈਮ ਆਪਾਂ ਵੜ ਵੁੜ ਜਾਂਦੇ ਆ, ਉਹਦੇ 'ਚ ਆਪਾਂ ਦੇਖ ਲੈਂਦੇ ਆ ਵੀ ਸਿੱਧਾ।
ਅੱਛਾ, ਇੱਕ ਮੇਰਾ ਹੋਰ ਸਵਾਲ ਆ ਵੀ ਕੋਈ ਵਾਧੂ ਖਰਚਾ ਹੋਇਆ ਨਦੀਨਾਂ ਦੀ ਰੋਕਥਾਮ ਤੋਂ, ਕਿਉਂਕਿ ਬਹੁਤ ਕਿਸਾਨ ਵੀਰ ਕੱਖਾਂ ਤੋਂ ਨਦੀਨਾਂ ਤੋਂ ਡਰਦੇ ਆ।
ਹਾਂਜੀ, ਨਹੀਂ ਜੀ ਕੋਈ ਖਰਚਾ ਨਹੀਂਗਾ ਜੀ। ਪਹਿਲਾਂ ਆਪਾਂ ਨੇ ਸਟੰਪ ਮਾਰੀ ਹੈ ਜੀ, ਨਾਲ ਉਹਦੇ ਵਿੱਚ ਸਾਥੀ ਪਾ ਕੇ ਉਸ ਤੋਂ ਬਾਅਦ ਆਪਾਂ ਪੱਚੀ ਤੋਂ ਤੀਹ ਦਿਨ ਦੇ ਵਿੱਚ ਜੀ ਤੁਸੀਂ ਜੇ ਤੁਹਾਡੇ ਲੱਗਦਾ ਜੀ ਵੀ ਜ਼ਿਆਦਾ ਕੱਖ ਹੈਗਾ, ਅਪਲਾ ਤਾਂ ਹੁੰਦਾ ਨਹੀਂਗਾ ਜੀ ਉਹਦੇ ਨਾਲ, ਜੇ ਬਾਈ ਦੀ ਵੀ ਕਿਤੇ ਹੋ ਵੀ ਗਿਆ ਤਾਂ ਨੋਮਨੀ ਗੋਲਡ ਵਗੈਰਾ ਇਹੋ ਜਿਹੀਆਂ ਸਪਰੇਹਾਂ ਤੁਸੀਂ ਮਹਿਕਮੇ ਨਾਲ ਰਾਏ ਕਰਕੇ ਡਾਕਟਰ ਸਾਹਿਬ ਦੇ ਨਾਲ ਤੁਸੀਂ ਕਰ ਸਕਦੇ ਹੋ।
ਜੀ।
ਬਿਲਕੁਲ ਇਹ ਕੱਖ ਨਹੀਂ ਹੁੰਦਾਗਾ ਜੀ, ਉਹਦੇ ਨਾਲੋਂ ਵੀ ਸਾਫ਼ ਝੋਨਾ ਖੜਾ ਜੀ।
ਤੇ ਹੁਣ
ਉਹ ਝੋਨੇ ਦੇ ਵਿੱਚ ਤੁਹਾਨੂੰ ਇੱਕ ਅੱਧੀ ਵਾਰ ਹੱਥ ਫੇਰਨ ਦੀ ਲੋੜ ਪੈ ਸਕਦੀ ਆ, ਪਰ ਇਹਦੇ 'ਚ ਨਹੀਂ ਪੈਂਦੀ,
ਪੈਂਦੀ ਹੈ ਜੀ, ਪੈਂਦੀ ਹੈ। ਚਲੋ ਜੇ ਇਹ ਚ ਵੀ ਪੈ ਜਾਵੇ ਤਾਂ ਇਹ ਨਹੀਂ ਹੈਗਾ ਵੀ ਆਪਾਂ ਕੱਦੂ ਵਾਲੇ ਚ ਨਹੀਂ ਕਰਦੇ, ਹਨਾ।
ਸੌਖਾ। ਹਾਂ, ਉਹਦੇ 'ਚ ਜਾਣੀ ਜੇ ਤੁਹਾਨੂੰ ਪੈ ਵੀ ਜਾਂਦੀ ਆ, ਮਾੜਾ ਮੋਟਾ ਘੋੜਾ ਘਾਹ ਵਗੈਰਾ ਹੋ ਗਿਆ ਕਿਤੇ, ਸੌਖਾ ਉਹਦੇ ਨਾਲੋਂ ਕੱਢਣਾ।
ਹਾਂਜੀ
ਪਰ ਤੁਸੀਂ ਇੱਕ ਵਾਰੀ, ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਆ ਕੇ ਦੇਖੋ ਬਲਾਕ ਸਮਰਾਲੇ ਦੇ ਜਿਹੜੇ ਖੇਤ ਲੱਗੇ ਹੋਏ ਨੇ ਇੱਕ ਵਾਰੀ, ਵੀ ਮਹਿਕਮੇ ਨੇ ਕਿੰਨੀ ਮਿਹਨਤ ਕਰਾ ਰਹੇ ਨੇ।
ਜੀ
ਅਸੀਂ ਇਹ ਨਹੀਂ ਕਹਿੰਦੇ ਕਿ ਵੀ ਮਹਿਕਮਾ, ਸਾਡੇ ਕੋਲ ਕੰਪਨੀ ਵਾਲੇ ਵੀ ਆਉਂਦੇ ਨੇ, ਫੋਟੋਆਂ ਕਰਨ ਵੀ ਆਉਂਦੇ ਨੇ, ਅਸੀਂ ਉਹਨਾਂ ਦੀਆਂ ਫੋਟੋਆਂ ਨਹੀਂ ਕਰਾਉਂਦੇਗੇ ਜੀ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਸਾਨੂੰ ਮਹਿਕਮਾ ਕਹੂ ਅਸੀਂ ਫੇਰ ਕਰਾਵਾਂਗੇ, ਸ਼ਾਇਦ ਤੁਸੀਂ ਆਪਣੀ ਕੋਈ ਦਵਾਈ ਜਾਂ ਕੁਝ ਹੋਰ ਕਿਸਾਨਾਂ ਨੂੰ ਵੇਚਣੀ ਹੋਵੇ, ਉਹਦੇ ਤਹਿਤ ਤੁਸੀਂ ਇਹੋ ਜਿਹੀਆਂ ਚੀਜ਼ਾਂ ਦੇ ਆ ਸਕਦੇ ਹੋ।
ਜੀ।
ਉਹ ਤੁਸੀਂ ਝੋਨਾ ਦੇਖਣ ਕੰਪਨੀ ਵਾਲੇ ਵੀ ਆ ਸਕਦੇ ਹੋ, ਹੋਰ ਵੀ ਆ ਸਕਦੇ ਹੋ।
ਕੋਈ ਹੁਣ ਤੱਕ ਕੋਈ ਬਿਮਾਰੀ ਜਾਂ ਕੀੜੇ ਮਕੌੜੇ ਦਾ ਹਮਲਾ ਤੁਸੀਂ ਸਿੱਧੀ ਬਿਜਾਈ 'ਚ ਦੇਖਿਆ?
ਡਾਕਟਰ ਸਾਹਿਬ, ਕੋਈ ਚੀਜ਼ ਸਾਨੂੰ ਆਈਓ ਨਹੀਂ ਗੀ ਜੀ ਹਲੇ ਤੱਕ।
ਠੀਕ ਹੈ ਜੀ।
ਐਵੇਂ ਅਸੀਂ ਉਹਨੂੰ ਕਹੀ ਜਾਈਏ ਜਾਂ ਮਹਿਕਮੇ ਦੀ ਅਸੀਂ ਤਾਰੀਫ ਕਰੀ ਜਾਈਏ ਵੀ ਸਾਡੇ ਕੋਈ ਜਾਣੀ ਆਈ ਅਸੀਂ ਦੱਸੀਏ ਨਾ, ਲੁਕੋ ਰੱਖੀਏ।
ਹਾਂਜੀ
ਦੇਖੋ, ਜੇ ਅਸੀਂ ਲੁਕੋ ਰੱਖਾਂਗੇ ਅਸੀਂ ਕਿਸਾਨਾਂ ਦੇ ਨਾਲ ਧਰੋਹ ਕਰਾਂਗੇ।
ਜੀ।
ਅਸੀਂ ਲੁਕੋ ਨਹੀਂ ਰੱਖਦੇ ਜੀ ਬਿਲਕੁਲ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰ ਸਕਦੇ ਹੋ। ਬਾਕੀ ਜਦ ਆਪਣੇ ਹੁਣ ਪੱਕਣ ਤੇ ਆ ਗਈ, ਉਹਦੀਆਂ ਅਲੱਗ-ਅਲੱਗ ਤੁਹਾਨੂੰ ਵੀਡੀਓ ਬਣਾ ਕੇ ਪਾਉਂਦੇ ਰਹਾਂਗੇ। ਉਹ ਵੀ ਦੱਸਦਾ ਸਾਨੂੰ ਜਾਣੀ ਆਸ ਹੈ ਵੀ ਸਾਨੂੰ ਗਿੱਲੇ ਝੋਨੇ ਦੇ ਨਾਲੋਂ ਵੀ ਕੱਦੂ ਵਾਲੇ ਦੇ ਨਾਲੋਂ ਝਾੜ ਵਧਣ ਦੀ ਚਾਂਸ ਲੱਗਦੇ ਨੇ।
ਜੀ।
ਬਾਕੀ ਆਪਾਂ ਜਦ ਝੋਨੇ ਦਾ ਝਾੜ ਹੋ ਗਿਆ, ਉਹ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਵੀ ਕੀ ਇਹਨੇ ਦਿੱਤਾ ਸਾਨੂੰ ਝਾੜ ਦਿੱਤਾ। ਜਿਹੜੇ ਆਲੇ ਦੁਆਲੇ ਦੇ ਕਿਸਾਨ ਲਾਉਂਦੇ ਨੇ ਸਾਡੇ ਨਾਲ, ਉਹ ਵੀ ਸਾਨੂੰ ਹੱਲਾਸ਼ੇਰੀ ਦੇਣ ਆਉਂਦੇ ਨੇ। ਸੁਰਿੰਦਰ ਜੀ ਹੋ ਗਿਆ, ਇਧਰੋਂ ਸਲੌਦੀ ਤੋਂ ਹਰਪ੍ਰੀਤ ਸਿੰਘ ਹੋ ਗਏ, ਤੇ ਆਲੇ ਦੁਆਲੇ ਜਿਹੜੇ ਜੋ ਵੀ ਬੰਦੇ ਆਉਂਦੇ ਨੇ ਉਹ ਤਾਰੀਫ ਕਰਕੇ ਜਾਂਦੇ ਨੇ ਵੀ ਝੋਨਾ ਤਾਂ ਅਸੀਂ ਵੀ ਬੀਜਿਆ, ਪਰ ਬਹੁਤ ਵਧੀਆ ਝੋਨੇ ਦੀ ਉਠਾ ਏ, ਬਿਮਾਰੀ ਨਹੀਂ ਕੋਈ ਬਿਲਕੁਲ ਹੀ।
ਹਾਂਜੀ
ਵਿੱਚ ਵੜ ਕੇ ਅਸੀਂ ਤੇਲਾ ਵਗੈਰਾ ਹੋਰ ਜੋ ਵੀ ਬਿਮਾਰੀਆਂ ਸਾਰੇ ਕਿਸਾਨਾਂ ਨੂੰ ਪਤਾ ਵੀ ਜੋ ਆਉਂਦੀਆਂ ਨੇ, ਉਹ ਦਿੱਕਤਾਂ ਦੇਖਦੇ ਰਹਿੰਦੇ ਆ।
ਹਾਂਜੀ।
ਕੋਈ ਇਹੋ ਜਿਹੀ ਦਿੱਕਤ ਹਲੇ ਤੱਕ ਕੋਈ ਨਹੀਂ ਆਈਗੀ ਜੀ।
ਬਹੁਤ ਵਧੀਆ ਰਿਹਾ। ਤੁਸੀਂ ਵੀ ਖੇਤ ਵੇਖ ਸਕਦੇ ਹੋ ਤਾਂ ਕਿ ਅਗਲੇ ਆਉਣ ਵਾਲੇ ਸੀਜ਼ਨ 'ਚ ਤੁਸੀਂ ਵੀ ਹੌਸਲਾ ਕਰੋ ਕਿ ਸਿੱਧੀ ਬਿਜਾਈ ਕੰਨੀ ਨੂੰ ਅਸੀਂ ਮੁੜੀਏ। ਜਿੱਥੇ ਆਪਾਂ ਖੇਤੀ ਖਰਚ ਘਟਾਵਾਂਗੇ, ਉਹਦੇ ਨਾਲ ਆਪਾਂ ਆਪਣੀ ਬੜਮੁੱਲਾ ਕੁਦਰਤੀ ਸਰੋਤ ਪਾਣੀ ਵੀ ਬਚਾਵਾਂਗੇ। ਬਹੁਤ ਬਹੁਤ ਧੰਨਵਾਦ ਜੀ ਗੁਰਮੀਤ ਜੀ, ਤੁਸੀਂ ਸਮਾਂ ਕੱਢਿਆ।
ਜੇ ਜੇ ਡਾਕਟਰ ਸਾਹਿਬ ਕਿਸੇ ਨੇ ਕਿਸਾਨ ਨੇ ਆਉਣਾ ਵੀ ਹੋਵੇ, ਸਾਨੂੰ ਬੇਸ਼ੱਕ ਦੀ ਕਨੈਕਟ ਨਹੀਂ ਕਰ ਸਕਦਾ ਨਾ, ਤੁਸੀਂ ਸਮਰਾਲਾ ਰੋਡ ਤੇ ਜਿਹੜਾ ਪਲੈਨੇਟਰੀ ਸਕੂਲ ਆ ਜੀ, ਉਹਦੇ ਬਿਲਕੁਲ ਮੂਹਰੇ ਖੇਤ ਨੇ ਜੀ ਇਹ, ਉੱਥੇ ਤੁਸੀਂ ਆਪ ਲੰਘਦੇ ਜਾਂਦੇ ਦੇਖ ਸਕਦੇ ਹੋ ਜੀ।
ਹਾਂਜੀ ਜੀ। ਉਹ ਮੈਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਮੈਂ ਲੋਕੇਸ਼ਨ ਪਾ ਦਾਂਗਾ ਜੀ, ਕਿਸੇ ਨੂੰ ਕੋਈ ਸਮੱਸਿਆ ਨਹੀਂ ਆਊਗੀ।
ਹਾਂ ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਗੁਰਮੀਤ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਮਿਹਰਬਾਨੀ।